ਪਰਸੋਂ ਜਿਹੜਾ Pahalgam ਦੇ ਵਿੱਚ ਇੱਕ ਵੱਡਾ ਹਾਦਸਾ ਹੋਇਆ ਹੈ, ਜਿਹਦੇ ਨਾਲ ਜਿਹੜਾ ਪੂਰਾ ਦੇਸ਼ ਹੈ ਉਹ ਦੁਖੀ ਹੈ। ਤੇ ਸਾਡੀ ਜਿਹੜੀ ਅੱਜ ਦੀ ਚਰਚਾ ਆ, ਵੈਸੇ ਅਸੀਂ ਚਾਹ ਪੀ ਰਹੇ ਸੀ, ਚਾਹ ਪੀਂਦੇ ਪੀਂਦੇ ਧਿਆਨ ਸਾਡਾ ਇੱਧਰ ਚਲਾ ਗਿਆ ਕਿ ਕਿਉਂ ਨਾ ਮਤਲਬ ਕਿ ਜਿਹੜੇ ਵਿਚਾਰੇ ਛੱਬੀ ਜੀ ਜਿਹੜੇ ਆਪਣਾ ਸਰੀਰ ਛੱਡ ਕੇ ਨੇ ਸਾਨੂੰ ਅਲਵਿਦਾ ਕਰ ਗਏ ਨੇ, ਉਹਨਾਂ ਨੂੰ ਇੱਕ ਸ਼ਰਧਾਂਜਲੀ ਦਿੱਤੀ ਜਾਵੇ ਤੇ ਸਰਕਾਰ ਦੇ ਅੱਗੇ ਇੱਕ ਬੇਨਤੀ ਕੀਤੀ ਜਾਵੇ ਕਿ ਕੁਛ ਇਹੋ ਜਿਹਾ ਡਿਸੀਜਨ ਲਓ ਜਿਹਦੇ ਨਾਲ ਜਿਹੜੇ ਇਹੋ ਜਿਹੇ ਕੰਮ ਹੋ ਰਹੇ ਨੇ ਉਹ ਨਾ ਹੋਣ। ਤੇ ਇਹ ਠਾਕੁਰ ਸਾਹਿਬ, ਤੁਹਾਡੀ ਕੀ ਸੋਚ ਹੈ ਇਹਦੇ ਉੱਪਰ?
ਦੇਖੋ ਜੀ, ਮੇਰੀ ਤਾਂ ਸੋਚ ਇਹੀ ਹੈ ਕਿ ਜੋ ਕੁਝ ਵੀ ਹੋਇਆ ਬਹੁਤ ਮਾੜਾ ਹੋਇਆ, ਕਿਉਂਕਿ ਕਿਸੇ ਦੇ ਘਰ ਦਾ ਪਰਿਵਾਰ ਦਾ, ਕਿਸੇ ਵੀ ਪਰਿਵਾਰ ਦਾ ਇੱਕ ਜੀ ਅਗਰ ਚਲੇ ਜਾਂਦਾ, ਉਹ ਮਤਲਬ ਪਰਿਵਾਰ ਸਮਝ ਲਓ
ਜੀ,
ਬਿਲਕੁਲ ਸਹੀ ਗੱਲ।
ਖਤਮ ਹੋ ਜਾਂਦਾ ਹੈਗਾ।
ਹੂੰ
ਇੰਨੀ ਸੋਚਾਂ 'ਚ, ਔਰ ਖ- ਖਾਸ ਕਰਕੇ ਉਹ ਹਾਲਾਤ ਹੋਏ ਕਿ ਹਰ ਘਰ ਦਾ ਇੱਕ ਜਿਹੜਾ ਹੈਡ ਹੈ ਉਹ ਗਿਆ,
ਹੂੰ
ਗਿਆ, ਬਿਲਕੁਲ ਬਿਲਕੁਲ ਬਿਲਕੁਲ।
ਪਿੱਛੇ ਬੱਚਾ ਰਹਿ ਗਿਆ, ਜਨ- ਮਾਂ ਰਹਿ ਗਏ, ਬਾਪ ਰਹਿ ਗਏ ਹੈ। ਇਸ ਕਰਕੇ ਸਾਡੀ
ਨਹੀਂ ਠਾਕੁਰ ਸਾਹਿਬ, ਜਿਹੜੀ ਦੁੱਖ ਦੀ ਚਿੰਤਾ ਹੈ ਨਾ ਕਿ ਜਿਹੜਾ ਧਰਮ ਪੁੱਛ ਕੇ ਕੰਮ ਕੀਤਾ ਗਿਆ ਨਾ।
ਬਿਲਕੁਲ ਹਾਂ, ਧਰਮ ਜੋ ਹੋਇਆ ਉਹ ਤੇ ਬਹੁਤ ਮਾੜਾ, ਕਿਉਂਕਿ ਧਰਮ ਪੁੱਛ ਕੇ ਕਿ ਕੱਲ ਨੂੰ ਇਦਾਂ ਕੋਈ ਵੀ ਪੁੱਛੂਗਾ ਤੁਸੀਂ ਕੌਣ ਵੀ ਕਿਹੜੀ ਜਾਤ ਦੇ ਹੋ, ਕੀ ਹੈ, ਇੱਕ ਦੂਸਰੇ ਨੂੰ ਪੁੱਛ ਕੇ ਨਫ਼ਰਤ ਫੈਲਾਉਣ ਵਾਲੀ ਗੱਲ
ਇਹ ਤਾਂ ਨਫ਼ਰਤ ਫੈਲਾਉਣ ਵਾਲਾ ਤਰੀਕਾ ਹੈ
ਹੂੰ ਹੂੰ ਹੂੰ
ਹੋਈ ਹੈ ਬਿਲਕੁਲ ਹੀ।
ਇਹ ਤਾਂ ਬਿਲਕੁਲ ਗਲਤ ਹੈ।
ਇਸ ਕਰਕੇ ਇਹ ਚੀਜ਼ਾਂ ਨਹੀਂ ਹੋਣੀਆਂ। ਗੌਰਮੈਂਟ ਤੋਂ, ਸਾਡੇ ਸਰਕਾਰ ਤੋਂ ਇਹੀ ਸਾਡੀ ਬੇਨਤੀ ਹੈ ਕਿ ਜੋ ਕੁਝ ਹੋਇਆ ਹੈ, ਇਹਦਾ ਮਤਲਬ ਸਹੀ ਤਰੀਕੇ ਨਾਲ ਇਹਦਾ ਇਨਕੁਆਇਰੀ ਕਰਕੇ ਜੋ ਵੀ ਇਹਦਾ ਰਿਜ਼ਲਟ ਕੱਢਿਆ ਜਾਵੇ।
ਕੈਪਟਨ ਸਾਹਿਬ, ਤੁਸੀਂ ਆਪ ਇੰਨੀ ਦੇਰ ਆਪਣਾ ਇੰਡੀਅਨ ਨੇਵੀ ਦੇ ਵਿੱਚ ਰਹੇ ਹੋ ਤੇ ਤੁਸੀਂ ਤਾਂ ਜਿਹੜੇ ਆਰਮੀ ਦੇ ਹੋਵੇ ਜਾਂ ਨੇਵੀ ਦੇ ਹੋਣ, ਉਹ ਸਾਰੇ ਰੂਲ ਰੈਗੂਲੇਸ਼ਨ ਤੁਹਾਨੂੰ ਪਤਾ ਹੀ ਹੈ।
ਹਾਂਜੀ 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 ਹਾਂਜੀ।
ਤੁਹਾਡਾ ਕੀ ਕਹਿਣਾ ਇਹਦੇ ਉੱਪਰ?
ਇਹ ਤਾਂ ਬਹੁਤ ਜ਼ਿਆਦਾ ਦੁੱਖ ਦੀ ਗੱਲ ਹੈ ਜੀ। ਇਸੇ ਇੱਕ ਦੇ ਵਿੱਚ ਇਸ ਇੰਸੀਡੈਂਟ ਤਾਂ ਅਨਫੋਰਚੂਨੇਟਲੀ ਇੱਕ ਮਤਲਬ ਇੱਕ ਸਾਡਾ ਨੇਵੀ ਦਾ ਅਫਸਰ ਵੀ ਹੈ, ਜਿਹਦੇ ਸੱਤ ਦਿਨ ਤੋਂ ਪਹਿਲਾਂ ਵਿ- ਵਿਆਹ ਹੋਇਆ ਸੀ।
ਹੂੰ
ਮੈਨੂੰ ਤਾਂ ਆਪ ਵੀ ਬਹੁਤ ਦੁੱਖ ਹੈ, ਇੰਨਾ ਯੰਗ ਮੁੰਡਾ ਜਿਹੜਾ ਅਹ ਜਿਹੜੇ ਸੀ ਸਾਨੂੰ ਫੌਜ ਦੇ ਵਿੱਚ ਉਹ ਹੋ ਕੇ ਤਾਂ ਸਾਨੂੰ ਇਹ ਲੱਗਦਾ ਕਿ ਹੁਣ ਦੇ ਦਹਿਸ਼ਤਗਰਦੀ ਜਿਹੜੀ ਹੈਗੀ ਨਾ, ਇਹ ਕਿਸੇ ਵੀ ਚੀਜ਼ ਦਾ ਸੋਲੂਸ਼ਨ ਨਹੀਂ ਹੈਗੀ।
ਜੀ ਜੀ, ਬਹੁਤ ਦੁੱਖ ਹੋਇਆ, ਸਹੀ ਗੱਲ। ਹਾਂ ਹਾਂ ਜੀ।
ਇਹ ਤਾਂ ਪੂਰੀ ਦੁਨੀਆ ਦੇ ਵਿੱਚ ਔਰ ਕਹਿੰਦੇ ਪੁਰਾਣੇ ਕਈ ਲੋਕਾਂ ਨੇ ਇਹ ਕਿ ਦਹਿਸ਼ਤਗਰਦੀ ਦਾ ਐਕਚੁਅਲੀ ਦਹਿਸ਼ਤਗਰਦ ਦਾ ਕੋਈ ਧਰਮ ਨਹੀਂ ਹੁੰਦਾ। ਇਹ ਕਿਸੇ ਵੀ ਇਹ ਇੱਕ ਦਿਮਾਗ, ਮੈਂ ਤਾਂ ਕਹਿੰਦਾ ਪ੍ਰਮਾਤਮਾ ਸੁਮੱਤ ਬਖਸ਼ੇ।
ਹੂੰ ਬਿਲਕੁਲ ਸਹੀ।
ਐਸੀ ਇਹ ਜਿਹੜੀ ਸੋਚ ਹੈ ਨਾ, ਇਹ ਜਿਹੜੀ ਬਹੁਤ ਗਲਤ ਸੋਚ ਹੈ ਕਿ ਵਾਇਲੈਂਸ ਦੇ ਨਾਲ ਕਿਸੇ ਚੀਜ਼ ਨੂੰ ਅਚੀਵ ਕਰਨਾ ਅੱਜ ਤੱਕ ਨਾ ਹੋਇਆ ਨਾ ਹੋਏਗਾ।
ਹੂੰ ਹੂੰ ਬਿਲਕੁਲ ਜੀ, ਬਿਲਕੁਲ
ਸੱਚੀ ਗੱਲ।
ਜੇ ਨਾਨ ਵਾਇਲੈਂਸ ਦੇ ਨਾਲ ਹੀ ਕੋਈ ਚੀਜ਼ ਰਿਜ਼ੋਲਵ ਕੀਤੀ ਜਾਵੇ, ਅਸੀਂ ਆਪਣਾ ਆਪਣੇ ਦੇਸ਼ ਨੂੰ ਆਜ਼ਾਦ ਕਰਾ ਲਿਆ ਜੀ, ਨਾਨ ਵਾਇਲੈਂਸ ਨਾਲ ਹੀ ਕਰਾ ਲਿਆ। ਜੋ ਮਹਾਤਮਾ ਗਾਂਧੀ ਵੀ ਜਿਹੜੀ ਸੋਚ ਸੀਗੀ ਜਾਂ ਕਿੰਨੇ ਸਾਡੇ ਜੁਝਾਰੂ ਹੋਏ, ਜੇਲ੍ਹਾਂ 'ਚ ਵੀ ਗਏ, ਕਈ ਕੁਛ।
ਜੀ।
ਸੋ ਜਿਹੜੇ ਜੇ ਵਾਇਲੈਂਸ ਦੇ ਨਾਲ ਨਿਹੱਥੇ ਲੋਕਾਂ ਨੂੰ ਮਾਰ ਕੇ ਕਿਸੇ ਚੀਜ਼ ਦਾ ਇਲਾਜ ਲੰਘਣਾ, ਕਿਸੇ ਦੀ ਕੋਈ ਵੀ ਤਕਲੀਫ ਹੈ, ਇਹ ਤਾਂ ਬਹੁਤ ਗਲਤ ਹੈ ਜੀ ਕਾਫੀ। ਇਹਦੇ ਨਾਲ ਇਹ ਜਿਹੜੇ ਪਰਿਵਾਰਾਂ ਨੂੰ ਮੈਂ ਕਹਿੰਦਾ ਰੱਬ ਜਿਹੜੇ ਥੋੜ੍ਹੀ ਉਹਨਾਂ ਨੂੰ ਸਟਰੈਂਥ ਦੇਣ ਤੇ ਉਹਨਾਂ ਨੂੰ ਬਲ ਬਖਸ਼ਣ। ਇੰਨਾ ਨੁਕਸਾਨ ਜਿਹੜਾ ਬਹੁਤ।
ਨਹੀਂ ਦੇਖੋ, ਜਿਹੜਾ ਇਹ ਇਹ ਜਿਹੜਾ ਹਾਦਸਾ ਹੋਇਆ ਨਾ, ਇਹ ਹੋਇਆ ਹੋਇਆ ਉਹਦੇ ਨਾਲ ਨਾਲ ਨਾ ਇਹਨਾਂ ਨੇ ਪੁਲਿਸ ਦੀ ਵਰਦੀ ਨੂੰ ਬਦਨਾਮ ਕੀਤਾ ਆ। ਉਹ ਮੈਂ ਕਿਹਾ ਵਰਦੀ ਦੇ ਵਿੱਚ ਆਏ ਸੀ, ਦੇਖੋ, ਕਿਉਂਕਿ ਆਰਮੀ ਦੀ ਵਰਦੀ ਹੋਵੇ ਜਾਂ ਪੁਲਿਸ ਦੀ ਵਰਦੀ ਹੋਵੇ, ਉਹਦੀ ਆਪਣੀ ਇੱਕ ਰਿਸਪੈਕਟ ਹੁੰਦੀ ਹੈ।
ਹਾਂਜੀ ਹਾਂਜੀ, ਇਹ ਦਹਿਸ਼ਤਗਰਦੀ ਦੇ ਇਹ ਸਾਰੇ ਤਰੀਕੇ ਹੁੰਦੇ ਜੀ, ਇਹ ਤਾਂ ਪੁਰਾਣੇ ਟੈਕਟਿਕਸ ਹੈਗੇ ਇਹਨਾਂ ਦੇ।
ਹੂੰ
ਦਹਿਸ਼ਤਗਰਦ ਜਦੋਂ ਵੀ ਕੋਈ ਇਹ ਚੀਜ਼ 'ਚ ਅਟੈਕ ਕਰਦੇ, ਇਦਾਂ ਹੀ ਜਿਹੜੇ ਇਹ ਇਹਨਾਂ ਦੇ ਟੈਕਟਿਕਸ ਹੀ ਇਦਾਂ ਦੇ ਹੁੰਦੇ ਕਈ ਸਾਲਾਂ ਤੋਂ। ਕਈ ਪੁਰਾਣੇ ਵੀ ਚਿੱਟੀ ਵਾ- ਚਿੱਟੀ ਸਿੰਘ ਵਾਲਾ ਦੇ ਵਿੱਚ ਅਟੈਕ ਹੋਇਆ ਸੀ, ਜਿਹੜੇ ਸਿੱਖਾਂ ਦੇ ਉੱਪਰ ਅਟੈਕ ਹੋਇਆ ਸੀ, ਉਹਦੇ ਵਿੱਚ ਵੀ ਇਦਾਂ ਦਾ ਹੀ ਸਿਮਿਲਰ ਚੀਜ਼ ਹੀ ਹੋਈ ਸੀਗੀ।
ਹੂੰ।
ਇਹਨਾਂ ਦੇ ਟੈਕਟਿਕਸ ਇਹੀ ਤਰੀਕੇ ਨੇ, ਆਰਮੀ ਵਾਲਿਆਂ ਨੂੰ ਜਾਂ ਪੁਲਿਸ ਵਾਲਿਆਂ ਨੂੰ ਜਾਂ ਫਿਰ ਜਿਹੜੇ ਅ, ਉੱਥੇ ਜਿਹੜੇ ਸਿਕਿਉਰਿਟੀ ਵਾਲਿਆਂ ਨੂੰ ਜਨਰਲੀ ਥੋੜਾ ਜਿਹਾ ਪਤਾ ਵੀ ਹੁੰਦਾ, ਬਟ ਇਸ ਚੀਜ਼ ਤੇ ਵੀ ਮੈਂ ਕਹਿੰਦਾ ਥੋੜਾ ਜਿਹਾ ਹੋਰ ਗਵਰਨਮੈਂਟ ਨੂੰ ਸਤਰਕ ਹੋਣਾ ਪੈਣਾ ਜਿਹੜਾ, ਕਿਉਂਕਿ ਟੂਰਿਜ਼ਮ ਬਹੁਤ ਖੁਸ਼ਹਾਲੀ ਹੁਣ ਹੋ ਗਈ ਸੀਗੀ ਕਸ਼ਮੀਰ ਦੇ ਵੀ, ਅਚਨਚੇਤ ਅਚਾਨਕ ਹੀ ਕਿੱਦਾਂ ਹੋ ਗਿਆ।
ਪੱਚੀ ਸਾਲ ਦੇਖੋ ਕੁਝ ਨਹੀਂ ਹੋਇਆ ਉੱਥੇ।
ਪੱਚੀ ਸਾਲ ਬਹੁਤ ਬਹੁਤ ਸੋਹਣਾ ਹੋ ਰਿਹਾ ਸੀ।
ਪਿਛਲੇ ਦੋ ਸਾਲਾਂ ਤੋਂ ਪੱਚੀ ਲੱਖ ਤੀਹ ਤੀਹ ਲੱਖ ਬੰਦਾ ਜਾ ਰਿਹਾ।
ਹਾਂਜੀ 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 ਹਾਂਜੀ।
ਸਹੀ ਗੱਲ ਆ, ਉਹਨਾਂ ਦੀ ਤਾਂ ਰੋਟੀ ਧੰਦਾ ਬੰਦ ਹੋ
ਉਹਨਾਂ ਦਾ ਆਪ ਬਹੁਤ ਦੁਖੀ ਨੇ, ਉੱਥੇ ਦੇ ਲੋਕਲ ਕਿੰਨੇ ਦੁਖੀ ਨੇ।
ਬਿਲਕੁਲ ਧੰਦਾ ਬੰਦ ਹੋ ਗਿਆ ਜੀ। ਤੁਸੀਂ ਤੁਸੀਂ ਦੇਖੋ ਕਿ ਮੈਨੂੰ ਇੱਕ ਸੱਜਣ ਨਾਲ ਮੇਰੀ ਕੱਲ੍ਹ ਇੱਕ ਗੱਲ ਹੋਈ ਤੇ ਉਹ ਕਹਿੰਦੇ ਕਿ ਸਾਡੇ ਉੱਥੇ Pahalgam ਦੇ ਵਿੱਚ ਹੋਟਲ ਹੈ ਤੇ ਸਾਡੇ ਆਲਰੇਡੀ ਦੋ ਹੋਟਲ ਸੀਗੇ ਤੇ ਸਾਡੇ ਕੋਲ ਬਾਕੀ ਜਿਹੜੀ ਉੱਥੋਂ ਸੈਲਾਨੀ ਆਉਂਦੇ ਪਏ ਸੀ, ਉਹ ਸੰਭਾਲੇ ਨਹੀਂ ਜਾਂਦੇ ਸੀ, ਤੇ ਅਸੀਂ ਇਸੇ ਸਾਲ ਇੱਕ ਹੋਰ ਹੋਟਲ ਦਾ ਉਦਘਾਟਨ ਕੀਤਾ ਆ। ਔਰ ਦੁੱਖ ਉਦੋਂ ਇਹ ਸੀਗਾ ਕਿ ਅਸੀਂ ਜਿਹੜਾ ਸਾਰਾ ਪੈਸਾ ਲਿਆ, ਉਹ ਬੈਂਕ ਤੋਂ ਲੋਨ ਲੈ ਕੇ ਕੰਮ ਕੀਤਾ ਆ।
ਹਾਂ।
ਹਾਂਜੀ, ਔਰ ਜਦੋਂ ਕਿ ਜਿਹੜਾ ਬੰਦਾ, ਇੱਕ ਬੰਦਾ ਸੋਚਦਾ ਕਿ ਮੈਂ ਗਰੋ ਕਰਾਂਗਾ, ਤੇ ਹੁਣ ਦੋ ਤਿੰਨ ਸਾਲ ਵਾਸਤੇ ਸਾਨੂੰ ਫਿਰ ਇਹ ਪਰੇਸ਼ਾਨੀ, ਸ਼ਾਇਦ ਸੈਲਾਨੀ ਨਹੀਂ ਜਾਣਗੇ ਉੱਥੇ ਘੁੰਮਣ ਫਿਰਨ ਵਾਸਤੇ।
ਬਹੁਤ ਬਹੁਤ ਨੁਕਸਾਨ ਹੈ ਜੀ ਲੋਕਲ
ਇਹ ਬਹੁਤ ਨੁਕਸਾਨ ਹੈ, ਹਨਾ? ਵਪਾਰ ਦੇ ਉੱਪਰ ਨੁਕਸਾਨ ਹੈ।
ਇਕਨੋਮੀ ਇੰਨੀ ਅੱਛੀ ਹੋ ਰਹੀ ਸੀਗੀ ਕਸ਼ਮੀਰ ਦੀ, ਆਮ ਲੋਕਲ ਜਨਤਾ ਵੀ ਬਹੁਤ ਖੁਸ਼ ਸੀ, ਉਹਨਾਂ ਦਾ ਬਹੁਤ ਇਹਨੂੰ ਕਈ ਬਹੁਤ ਜ਼ਿਆਦਾ ਟਾਈਮ ਲੱਗ ਜਾਣਾ ਜਿਹੜਾ ਉਹਨਾਂ ਨੂੰ ਨੁਕਸਾਨ ਭੁਗਤਣਾ। ਲੋਕਾਂ ਦੀ ਇਨਵੈਸਟਮੈਂਟ, ਟੂਰਿਸਟ, ਟਰਾਂਸਪੋਰਟ ਸਰਵਿਸ, ਸਾਰੇ ਸਾਰੀ ਉਹਨਾਂ ਦਾ ਮਤਲਬ ਉਹ ਆਪ ਲੋਕ ਉੱਥੇ। ਔਰ ਮੈਂ ਇੱਕ ਇਸ ਚੀਜ਼ ਦੇ ਵਿੱਚ ਜਿਹੜੀ ਹੋਰ ਮੈਂ ਇਹ, ਅ, ਅੱਛੀ ਗੱਲ ਸਮਝਦਾ ਕਿ ਲੋਕਾਂ ਨੇ ਸਪੋਰਟ ਬਹੁਤ ਕੀਤੀ।
ਹਾਂ, ਲੋਕਲ ਨੇ ਤਾਂ ਬੜੀ ਸਪੋਰਟ ਕੀਤੀ ਹੈ ਜੀ। ਦੇਖੋ ਜੀ, ਇੱਕ ਬੰਦਾ ਦਾ ਵਿਚਾਰਾ ਆਪਣੇ ਜਿਹੜੇ ਟੂਰਿਸਟ ਸੀਗੇ, ਉਹਨਾਂ ਨੂੰ ਸੰਭਾਲਦਾ ਸੰਭਾਲਦਾ ਸਰੀਰ ਛੱਡ ਗਿਆ, ਸ਼ਹੀਦ ਹੋ ਗਿਆ ਆਪਾਂ ਨੂੰ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਇਹ ਬਹੁਤ
ਲੋਕ ਸਾਰੇ ਗਵਰਨਮੈਂਟ ਨੂੰ ਔਰ ਬਾਕੀ ਸਾਰਿਆਂ ਨੂੰ ਜਿਹੜੇ ਸਪੋਰਟ ਕਰਨੀ ਚਾਹੀਦੀ ਹੈ, ਕਿਉਂਕਿ ਉਹਦੇ ਵਿੱਚ ਦੇਖੋ, ਉਹ ਮੈਂ ਇੱਕ ਟੂਰਿਸਟ ਨੇ ਕਿਸੇ ਬਿਆਨ ਸੀਗੇ, ਕਹਿੰਦੇ ਕਿ ਨਾ ਉੱਥੇ ਹੋਟਲ ਵਾਲੇ ਨੇ ਬਿੱਲ ਲਿਆ ਤੇ ਨਾ ਟੈਕਸੀ ਵਾਲੇ ਨੇ ਬਿੱਲ ਲਿਆ, ਪਰ ਅਸੀਂ ਕਹਿੰਦੇ ਜਿਹੜੀ ਫਲਾਈਟ ਜਿਹੜੀ ਸਾਨੂੰ ਅਠੱਤੀ ਹਜ਼ਾਰ ਰੁਪਏ ਦੀਆਂ ਦੋ ਟਿਕਟਾਂ ਲੈ ਕੇ ਆਉਣੀਆਂ, ਇਹ ਇਹਨਾਂ ਚੀਜ਼ਾਂ ਦਾ ਥੋੜਾ ਵਿਚਾਰ ਹੋਣਾ ਚਾਹੀਦਾ।
ਹੂੰ ਹਾਂ। ਨਹੀਂ, ਪਰ ਏਅਰ ਇੰਡੀਆ ਤੇ ਇੰਡੀਗੋ ਨੇ ਨਹੀਂ, ਨਹੀਂ, ਦੇਖੋ ਏਅਰ
ਫਲਾਈਟ ਤੇ ਦੇਖੋ, ਜਿਹੜੀ ਸਾਡੀ ਗਵਰਨਮੈਂਟ ਦੀ ਏਜੰਸੀ ਹੈ, ਅਠੱਤੀ ਹਜ਼ਾਰ ਰੁਪਏ ਵਾਪਸ ਇਦਾਂ ਦੀ ਸਿਚੁਏਸ਼ਨ ਦੇ ਵਿੱਚ ਨਹੀਂ ਹੋਣਾ ਚਾਹੀਦਾ।
ਨਹੀਂ ਕੈਪਟਨ ਸਾਹਿਬ, ਏਅਰ ਇੰਡੀਆ ਨੇ ਤੇ ਇੰਡੀਗੋ ਨੇ ਜਿਹੜੀ ਫਲਾਈਟ ਸਰਵਿਸ ਉੱਥੇ ਸ਼ੁਰੂ ਕਰ ਦਿੱਤੀ ਹੈ ਕੱਲ੍ਹ।
ਹਾਂ, ਪਰ ਪਰ ਉਹਦੇ ਲਈ ਹੋਣੀ ਚਾਹੀਦੀ ਹੈ ਵੈਸੇ, ਬਹੁਤ ਜ਼ਰੂਰੀ ਗੱਲ ਹੈ।
ਔਰ ਉਹ ਆਪਣਾ ਹੋਰ ਸਰਵਿਸ ਕਰਤੀ ਹੈ, ਰੇ- ਰੇਲ ਦੀ ਕਰ ਦਿੱਤੀ ਹੈ।
ਜਿੰਨੇ ਵੀ ਸਾਡੇ ਆਪਣੇ ਗੁਰੂ ਸਾਹਿਬ ਦੇ ਗੁਰਦੁਆਰੇ ਹੈਗੇ ਆ,
ਹਾਂਜੀ।
ਉਹਨਾਂ ਨੇ ਲੰਗਰ ਲਾਤਾ।
ਉਹਨਾਂ ਨੇ ਸਾਰੇ ਹੀ ਸਾ- ਜਿੰਨੇ ਵੀ ਸੈਲਾਨੀ ਸੀਗੇ, ਕਿ ਉਹਨਾਂ ਨੂੰ ਆਰਾਮ ਨਾਲ ਆਪਣੇ ਗੁਰਦੁਆਰੇ 'ਚ ਜਗ੍ਹਾ ਦਿੱਤੀ, ਸਭ ਕੁਝ ਦਿੱਤਾ, ਖਾਓ ਪੀਓ, ਈਵਨ ਜਾਣਾ ਵੀ ਕਿਤੇ ਵੀ ਹੈ ਤਾਂ ਉਹਨਾਂ ਨੇ ਕਿ- ਕਿਹਾ ਹੈਗਾ ਕਿ ਅਸੀਂ ਸਾਰਾ ਤੁਹਾਡਾ ਖਰਚਾ ਸਾਰਾ ਅਸੀਂ ਸਭ ਕਰਾਂਗੇ, ਬੀਅਰ ਕਰਾਂਗੇ।
ਹਾਂ ਬਿਲਕੁਲ ਜੀ, ਬਿਲਕੁਲ। ਦੇਖੋ, ਇਹ ਚਿੰਤਾ ਦਾ ਵਿਸ਼ਾ ਹੈ, ਦੁੱਖ ਬਹੁਤ ਹੈ ਕਿ ਜਿਨ੍ਹਾਂ ਦੇ ਘਰਾਂ ਦੇ ਜੀ ਗਏ ਨੇ, ਉਹ ਤਾਂ ਦੁਖੀ ਹੈਗੇ ਹੀ ਹੈਗੇ ਨੇ। ਦਰਅਸਲ ਐ ਲੱਗਦਾ ਕਿ ਜਿਵੇਂ ਅਸੀਂ ਇੱਕ ਸੌ ਛੱਬੀ ਕਰੋੜ ਦੇ ਕਰੀਬ ਇਸ ਟਾਈਮ ਅਸੀਂ ਅ, ਜਿਹੜੇ ਭਾਰਤ ਦੇ ਵਸਿੰਦੇ ਹੈਗੇ ਆ, ਉਹ ਜਿਹੜੇ ਛੱਬੀ ਬੰਦੇ ਨੇਗੇ, ਸਾਨੂੰ ਐ ਲੱਗਦਾ ਕਿ ਜਿਵੇਂ ਸਾਡੇ ਪਰਿਵਾਰਾਂ ਦੇ ਵਿੱਚੋਂ ਕੋਈ ਨੁਕਸਾਨ ਹੋ ਗਿਆ।
ਬਿਲਕੁਲ ਬਿਲਕੁਲ ਜੀ, ਬਹੁਤ ਜ਼ਿਆਦਾ। ਉੱਥੇ ਤੇ ਮੈਂ ਲੋਕਲ ਵੀ ਮੈਂ ਦੇਖਿਆ ਟੀਵੀ ਦੇ ਵਿੱਚ, ਉੱਥੇ ਤੇ ਲੋਕਲ ਇੱਕ ਬਜ਼ੁਰਗ ਸੀਗਾ, ਰੋਣ ਲੱਗ ਪਿਆ, ਕਹਿੰਦਾ ਮੈਨੂੰ ਲੱਗਦਾ ਮੇਰਾ ਬੱਚਾ ਗਿਆ।
ਹੂੰ
ਸੱਚਾਈ ਵੀ ਇਹੀ ਹੈ।
ਦੇਖੋ, ਦੁੱਖ ਤਾਂ ਹੁੰਦਾ ਹੀ ਹੈ ਨਾ ਤੁਹਾਡੇ ਯਾਰ ਮਹਿਮਾਨ, ਉਹ ਕਹਿ ਰਹੇ ਕਿ ਸਾਡੇ ਮਹਿਮਾਨਾਂ ਤੇ ਤੁਸੀਂ ਅਟੈਕ ਨਾ ਕਰੋ। ਉਹ ਤੇ ਰੋਸ ਵੀ ਪ੍ਰਗਟ ਹੋਇਆ ਸ੍ਰੀਨਗਰ ਸ੍ਰੀਨਗਰ ਚ ਰੋਸ ਮਾਰਚ ਨਿਕਲੇ ਨੇ ਕਿ ਮਹਿਮਾਨੋਂ ਉੱਪਰ ਦਰਿੰਦਗੀ ਮਤ ਕਰੋ।
ਬਿਲਕੁਲ ਜੀ, ਬਿਲਕੁਲ। ਹਾਂ।
ਮਹਿਮਾਨ ਨੇ ਸਾਡੇ, ਦੇਖੋ ਮਹਿਮਾਨ ਨਵਾਜ਼ੀ ਇੰਨੀ ਸੀਗੀ ਕਿ ਅੱਜ
ਨਹੀਂ, ਪਰ ਰੋਸ ਮਾਰਚ ਤਾਂ ਚਲੋ ਆਪਣੇ ਜਲੰਧਰ ਵੀ ਬਹੁਤ ਨਿਕਲੇ ਨੇ, ਪਰ ਇਹ ਹੈ ਨਾ ਕਿ ਉਹ ਹੁਣ ਜਦੋਂ ਇੰਨਾ ਵੱਡਾ ਹਾਦਸਾ ਹੋ ਗਿਆ, ਉਸ ਤੋਂ ਬਾਅਦ ਇਹ ਜਿਹੜੇ ਰੋਸ ਮਾਰਚ ਕੱਢਦੇ, ਇਹ ਹੱਲ ਨਹੀਂ ਹੈਗਾ।
ਨਹੀਂ, ਹੱਲ ਨਹੀਂ ਹੈ ਜੀ।
ਹੱਲ ਤਾਂ ਇਹ ਹੈ ਕਿ ਇਹਦੇ ਉੱਪਰ ਕੋਈ ਵੱਡਾ ਐਕਸ਼ਨ ਲਿਆ ਜਾਵੇ, ਕਿਉਂਕਿ ਸਾਡੇ ਜਿਹੜੇ ਪ੍ਰਧਾਨ ਮੰਤਰੀ ਸਾਹਿਬ ਨੇ, ਉਹਨਾਂ ਨੂੰ ਇੱਕ ਵੱਡਾ ਐਕਸ਼ਨ ਲੈਣਾ ਚਾਹੀਦਾ। ਬੇਸ਼ੱਕ ਅਸੀਂ ਬਾਰਡਰ ਬੰਦ ਕਰ ਦਿੱਤੇ ਨੇ, ਸਭ ਕੁਝ ਇਹੋ ਜਿਹੇ ਕੰਮ ਕਰ ਦਿੱਤੇ ਨੇ, ਪਰ ਫਿਰ ਵੀ ਇੱਕ ਵੱਡੇ ਐਕਸ਼ਨ ਦੀ ਸਾਨੂੰ
ਇਹ ਵੱਡੇ ਐਕਸ਼ਨ ਦੀ ਲੋੜ ਹੈ ਜੀ ਇਹਦੇ ਵਿੱਚ। ਉਹੀ ਮੈਂ ਸਮਝਾਂ ਕਿ ਇਹ ਤਾਂ ਡਿਪਲੋਮੈਟਿਕਲੀ ਹੋ ਸਕਦੀਆਂ ਇਹ ਚੀਜ਼ਾਂ, ਵਾਇਲੈਂਟ ਤਾਂ ਕੋਈ ਇੱਦਾਂ ਦਾ ਐਕਸਟਰੀਮ ਐਕਸ਼ਨ ਵੀ ਨਹੀਂ ਲਿਆ ਜਾ ਸਕਦਾ।
ਹੂੰ ਹੂੰ ਹੂੰ
ਇਹ ਇੱਕ ਜਿਹੜੀ ਡਿਫੈਂਸ ਵਿੱਚ ਅਸੀਂ ਸਟ੍ਰੈਟਜੀ ਦੇ ਵਿੱਚ ਆਉਂਦੇ ਸੀ, ਹੋਲ ਆਫ ਗਵਰਨਮੈਂਟ ਡਿਪਲੋਮੈਟਿਕ ਇੱਕ ਅਪਰੋਚ ਹੁੰਦੀ ਜਿਹਨੂੰ ਕਹਿੰਦੇ ਨਾ, ਟੈਕਨੀਕਲ ਟਰਮ ਹੈਗੀ ਹੈ, ਡਬਲਯੂ ਓ ਜੀ ਕਹਿੰਦੇ ਨੂੰ, ਹੋਲ ਆਫ ਗਵਰਨਮੈਂਟ ਅਪਰੋਚ, ਕਿ ਜਿਹੜੀਆਂ ਸਾਰੀਆਂ
ਡਿਪਲੋਮੈਟਿਕ ਹੀ ਹੋ ਸਕਦਾ ਜ਼ਿਆਦਾ ਜ਼ਿਆਦਾ ਔਰ
ਸਰਬਜੀਤ ਸਰਬਜੀਤ ਹਾਂ, ਸਰਬਜੀਤ ਭਾਜੀ, ਇੱਕ ਭਾਰਤ ਦੇ ਆਮ ਨਾਗਰਿਕ ਹੋਣ ਦੇ ਕਾਰਨ ਤੁਹਾਡੇ ਮਨ 'ਚ ਕਿਹੜੀ ਜਿਹੜੇ ਵਲਵਲੇ ਉੱਠਦੇ ਪਏ ਨੇ ਜਾਂ ਕਸ਼ਮਕਸ਼ ਹੋ ਰਹੀ ਹੈ?
ਏਜੰਸੀਆਂ ਮਿਲ ਜਾਣ ਨਾ ਜਦੋਂ।
ਨਹੀਂ ਹੋਣਾ ਚਾਹੀਦਾ, ਇਹ ਚੀਜ਼ਾਂ ਬਹੁਤ ਗਲਤ ਨੇ ਜਿਹੜੀਆਂ ਬਿਆਨ ਹੀ ਨਹੀਂ ਕੀਤੀਆਂ ਜਾ ਸਕਦੀਆਂ।
ਹੂੰ
ਅਸੀਂ ਛੱਬੀ ਕਹਿੰਦੇ ਆ, ਛੱਬੀਆਂ ਦੇ ਮਗਰ ਕਿੰਨੇ ਗਏ ਇਹ ਤੁਸੀਂ ਦੇਖੋ।
ਬਿਲਕੁਲ ਜੀ, ਬਿਲਕੁਲ, ਹਾਂ।
ਉਹ ਸੋਚੋ ਜਿਹੜੀ ਜਿਹੜੀ ਘਰ ਤੇ ਬੀਤੀ ਹੈ, ਜੇ ਸਾਨੂੰ ਇੰਨਾ ਦੁੱਖ ਲੱਗ ਰਿਹਾ, ਉਹਨਾਂ ਦੇ ਕੀ ਹੋਊਗਾ, ਉਹ ਉਹਨਾਂ ਦੇ ਨਿਆਣੇ ਕੀ ਸੋਚਣਗੇ?
ਹਾਂ ਬਿਲਕੁਲ ਜੀ, ਬਿਲਕੁਲ।
ਇਹ ਬੜੀਆਂ ਸੋਚਣ ਵਾਲੀਆਂ
ਔਰ ਦੇਖੋ, ਦੁੱਖ ਦੀ ਗੱਲ ਇਹ ਹੈ ਕਿ
ਯਾਰ, ਉਸ ਮਾਂ-ਬਾਪ ਦੇ ਸਿਰ ਤੇ ਕੀ ਬੀਤਦਾ, ਕੀ ਸੋਚਦਾ, ਜਿਹੜਾ ਕਿ ਹਲੇ ਸੱਤ ਦਿਨ ਪਹਿਲੇ ਇੱਕੋ ਇੱਕ ਬੇਟਾ ਸੀਗਾ,
ਕੀ ਬੀਤੇਗੀ ਜਿਹਨੇ ਏਡੇ ਏਡੇ ਬੱਚੇ ਕਿਤੇ। ਹਾਂ
ਹੂੰ ਹਾਂ
ਨੇਵੀ 'ਚ ਸੀਗਾ, ਇੱਕੋ ਇੱਕ ਬੇਟਾ ਸੀ, ਸੱਤ ਦਿਨ ਪਹਿਲੇ ਉਹਦੀ ਮੈਰਿਜ ਹੋਈ ਹੈ।
ਦੱਸੋ ਦਾ ਬਿਲਕੁਲ ਬਿਲਕੁਲ
ਉਹਦੇ ਉਸ ਮਾਂ-ਬਾਪ ਤੇ ਕੀ ਬੀਤੇਗਾ, ਉਸ ਨਵੀਂ ਕੁੜੀ ਤੇ ਕੀ ਬੀਤੇਗਾ?
ਔਰ ਦੇਖੋ, ਜਦੋਂ ਉਸ ਜਦੋਂ ਉਹਦੀ ਲੇਡੀ ਨੇ ਕਿਹਾ ਕਿ ਤੁਸੀਂ ਮੇਰੇ ਹਸਬੈਂਡ ਨੂੰ ਗੋਲੀ ਮਾਰ ਦਿੱਤੀ, ਮੈਨੂੰ ਵੀ ਮਾਰ ਦਿਓ, ਤੇ ਅੱਗੋਂ ਉਹਨੂੰ ਵਾਰਨਿੰਗ ਦੇ ਕੇ ਕਿ ਜਾਓ ਬਤਾ ਦਿਓ ਆਪਣੇ ਮੋਦੀ ਕੋ, ਮਤਲਬ ਕਿ ਇਹ ਡਾਇਰੈਕਟ ਵਾਰਨਿੰਗ ਦਿੱਤੀ ਗਈ ਹੈ ਭਾਰਤ ਨੂੰ, ਇਹ ਜਿਹੜੀ ਚਿੰਤਾ ਦਾ ਵਿਸ਼ਾ ਆ।
ਹੂੰ ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ। ਇਹ ਟਿਪੀਕਲ ਇੱਕ ਦਹਿਸ਼ਤਗਰਦੀ ਦਾ ਕੇਸ ਹੈ ਕੇਸ ਹੈ ਜੀ।
ਔਰ ਜਲਾਲਤ ਦੀ ਹੱਦ ਇੱਕ ਹੋਰ ਦੇਖੋ ਕਿ ਨੰਗੇ ਕਰ ਕਰਕੇ ਉਹਨਾਂ ਦੇ ਪ੍ਰਾਈਵੇਟ ਪਾਰਟ ਦੇਖੇ ਗਏ ਨੇ, ਔਰ ਪਰਿਵਾਰ ਦੇ ਸਾਹਮਣੇ ਦੇਖੋ ਕਿੰਨੀ ਸ਼ਰਮਿੰਦਗੀ ਵਾਲੀ ਗੱਲ ਹੈ ਕਿ ਉਹਨੇ ਕਿਹਾ ਜੀ ਮੈਂ ਮੁਸਲਮ ਆ, ਤੇ ਸਪੈਸ਼ਲ ਉਹਨੂੰ ਨੰਗਾ ਕਰਕੇ ਦੇਖਿਆ ਗਿਆ ਕਿ ਹਾਂ, ਇੱਕ ਨੂੰ ਕਿਹਾ ਕਿ ਤੁਸੀਂ ਕਲਮਾ ਪੜ੍ਹ ਕੇ ਦਿਖਾਓ, ਨਹੀਂ ਕਲਮਾ ਪੜ੍ਹ ਪਾਇਆ ਤੇ ਸ਼ੂਟ।
ਉਹਨੂੰ ਕਹਿੰਦਾ ਇਹ ਕਲਮਾ ਪੜ੍ਹ ਕੇ ਜਾਓ।
ਮੈਂ ਕਿ ਕਿੰਨੀ ਦਰਿੰਦਗੀ ਦਿਖਾਈ ਆ ਉਹਨਾਂ ਨੇ, ਔਰ ਮੈਂ ਕਿ ਜ਼ਬਾਨ ਲਫ਼ਜ਼ ਨਹੀਂ ਨਿਕਲਦੇ ਪਏ, ਇੰਨਾ ਦੁੱਖ ਹੋ ਰਿਹਾ ਦੇਖੋ ਹਨਾ।
ਬਿਲਕੁਲ, ਮੈਂ ਤਾਂ ਕਹਿੰਦਾ ਐਸੇ ਇੰਸੀਡੈਂਟ ਕਦੀ ਹੋਣੇ ਵੀ ਨਹੀਂ ਚਾਹੀਦੇ। ਇੰਨੀ ਖੁਸ਼ਹਾਲੀ ਆ ਰਹੀ ਸੀਗੀ ਦੁਬਾਰਾ ਤੋਂ। ਇਹ ਜਿਹੜੇ ਇੱਦਾਂ ਦੇ ਐਲੀਮੈਂਟ ਹੁੰਦੇ ਨਾ, ਇੱਦਾਂ ਇਹ ਇੱਦਾਂ ਦੇ
ਹੂੰ
ਇਹਨਾਂ ਦਾ ਕੰਮ ਹੀ ਹੈ।
ਐਟਮੋਸਫੇਅਰ ਦੇਖ ਨਹੀਂ ਸਕਦੇ, ਕਿਉਂਕਿ ਬਹੁਤ ਅੱਛਾ ਚੱਲ ਰਿਹਾ ਸੀ ਕਸ਼ਮੀਰ ਤੇ ਅਸੀਂ ਆਪ ਖੁਸ਼ ਸੀਗੇ।
ਬਿਲਕੁਲ,
ਬਿਲਕੁਲ ਹਾਂ,
ਮੈਂ ਸੋਚ ਰਿਹਾ ਸੀਗਾ ਭਾਜੀ ਵੀ ਤੁਸੀਂ ਵੀ ਕਹਿ ਰਹੇ ਸੀ ਕਿ ਅਗਲੇ ਮਹੀਨੇ
ਹਾਂ,
ਆਪ ਅਗਲੇ ਨੈਕਸਟ ਵੀਕ ਜਾਣਾ,
ਆਪਣਾ ਵੀ ਪਲਾਨ ਸੀ। ਹੁਣ ਦੇਖੋ ਬਹੁਤ ਜ਼ਿਆਦਾ ਇਫੈਕਟ ਸੋਚਣਗੇ ਲੋਕੀ ਜਾਣ, ਡਰਦੇ ਨੇ ਸਾਰੇ।
ਸਾਡਾ ਮੈਂ ਕਿ ਪਲਾਨ ਬਣ ਗਿਆ ਸੀ, ਮੇਰਾ ਤੇ ਬ੍ਰਦਰ ਦਾ ਪਲਾਨ ਬਣ ਗਿਆ ਸੀ, ਪੰਦਰਾਂ ਮਈ ਤੋਂ ਇੱਕੀ ਮਈ ਅਸੀਂ ਆਪਣਾ ਰੂਟ ਪਲਾਨ ਕਰ ਲਿਆ ਸੀਗਾ, ਪਰ ਹੁਣ
ਹਾਂ
ਪਰ ਮੇਰੇ ਹਿਸਾਬ ਨਾਲ ਜਾਣਾ ਚਾਹੀਦਾ। ਜਿਹੜੀ ਗੋਲੀ ਜਿਹੜੇ ਲਈ ਬਣੀ ਉਹ ਲੱਗਣੀ ਹੈ, ਕੋਈ ਫਰਕ ਨਹੀਂ ਪੈਂਦਾ, ਜਾਣਾ ਚਾਹੀਦਾ, ਇਹਨਾਂ ਨੂੰ ਪਤਾ ਲੱਗੇ।
ਹਾਂ, I think ਸਾਨੂੰ ਸਾਨੂੰ ਦਲੇਰੀ ਦੀ, ਸਹੀ ਗੱਲ ਹੈ ਭਾਜੀ, ਮੈਂ ਤਾਂ ਸਹੀ ਕਹਿੰਦਾ ਕਿ ਦਲੇਰੀ ਦਿਖਾਣੀ ਚਾਹੀਦੀ ਸਾਨੂੰ, ਇਹ ਦੇਖੀ ਜਾਏਗੀ।
ਅੱਗੇ ਜੇ ਤਿੰਨ ਹਜ਼ਾਰ ਬੰਦਾ ਜਾਂਦਾ, ਛੇ ਹਜ਼ਾਰ ਰੋਜ਼ ਜਾਣਾ ਚਾਹੀਦਾ। ਮੇਰੇ ਖਾਲ ਨਹੀਂ ਚਾਹੀਦੀ, ਕੋਈ ਨਹੀਂ ਹੈ। ਸਾਡੇ ਭਰਾ ਫੌਜੀ ਪੂਰਾ ਉੱਥੇ ਲੜਨ ਦੇ ਆ,
ਮੈਂ ਤਾਂ ਆਪਣੇ ਮੈਂ ਤਾਂ ਇਹ ਪਬਲਿਕ ਨੂੰ ਇਹ ਅਪੀਲ ਹੋਣੀ ਚਾਹੀਦੀ ਸਾਡੀ, ਜਾਓ, ਕਿਉਂਕਿ ਫਿਰ ਸਾਡੇ ਭਰਾ ਉੱਥੇ ਹੈਗੇ, ਉਹਨਾਂ ਨੂੰ ਵੀ ਸਪੋਰਟ ਦਿਓ।
ਹਾਂ ਕੋਈ ਗੱਲ ਨਹੀਂ, ਜਾਓ ਉੱਥੇ ਪੂਰਾ ਰਸ਼ ਪਾ ਕੇ ਦਿਖਾਓ ਇਹਨਾਂ ਦੇ ਜਿਹੜੇ ਮਨਸੂਬੇ ਉਹ ਕਾਮਯਾਬ ਨਾ ਹੋਣ,
ਕੋਈ ਨਹੀਂ, ਅਸੀਂ ਆਵਾਂਗੇ। ਹਾਂ, ਜੇ ਇਹ ਕਾਮਯਾਬ ਹੋ ਗਏ ਤੇ ਫਿਰ ਅਸੀਂ ਹਾਰ ਗਏ।
ਫਿਰ ਅਸੀਂ ਹਾਰ ਗਏ।
ਸਹੀ ਗੱਲ ਹੈ ਭਾਜੀ, ਠੀਕ ਹੈ ਜੀ।
ਵਾਏ
ਹੂੰ
ਮੈਂ ਤਾਂ ਉਹ ਸਹੀ ਗੱਲ ਹੈ, ਤੁਸੀਂ ਮੈਨੂੰ ਪੁੱਛਿਆ ਨਾ ਇਹ ਫੌਜ ਦੇ ਤਰੀਕੇ ਨਾਲ ਕਿ ਦੇਖੋ ਫੌਜੀ ਜਦੋਂ ਜਦੋਂ ਸਾਡੇ ਏਅਰ ਕ੍ਰੈਸ਼ ਹੁੰਦਾ ਨਾ ਏਅਰ ਫੋਰਸ 'ਚ ਜਾਂ ਸਾਡੇ ਨੇਵੀ 'ਚ ਕੋਈ ਐਸਾ ਇੰਸੀਡੈਂਟ ਹੁੰਦਾ ਨਾ, ਉਸੇ ਦਿਨ ਉਸੇ ਪਾਇਲਟ ਨੂੰ ਸ਼ਾਮ ਨੂੰ ਕਹਿੰਦੇ ਤੂੰ ਟੇਕ ਆਫ ਕਰ ਜਾ ਦੁਬਾਰਾ।
ਹੂੰ ਹੂੰ
ਹਾਂ
ਇਹ ਨਹੀਂ ਕਿ ਤੂੰ ਹੁਣ ਕ੍ਰੈਸ਼ ਹੋ ਰਿਹਾ, ਇਹਨੂੰ
ਹੂੰ
ਹਾਂ,
ਕਿ ਫਲਾਈਂਗ ਨਹੀਂ ਬੰਦ ਕਰਨੀ।
ਹਾਂ ਹਾਂ ਹਾਂ
ਤੇ ਸਾਡਾ ਵੀ ਉਹ ਮੈਂ ਹਜ਼ਾਰੂ ਜੀ ਭਾਜੀ ਬਿਲਕੁਲ ਸਹੀ ਕਹਿ ਰਹੇ ਆ, ਪਬਲਿਕ ਨੂੰ ਇਹੀ ਕਰਨਾ ਚਾਹੀਦਾ, ਹੁਣ ਡਰ ਕੇ ਨਾ ਜਾਓ, ਡਰੋ ਨਾ।
ਦੱਬ ਕੇ ਜਾਣਾ ਚਾਹੀਦਾ ਬਸ, ਤਾਂ ਮਨਸੂਬੇ 'ਚ ਕਾਮਯਾਬ ਹੋਣਾ।
ਹੁਣ ਗਵਰਨਮੈਂਟ ਹੈਗੀ ਹੈ ਬਹੁਤ, ਜੋ ਐਕਸ਼ਨ ਲੈਣਾ ਗਵਰਨਮੈਂਟ ਤੇ ਲੈਣਾ ਹੀ ਹੈ। ਹੁਣ ਇਹ ਕਿ ਉੱਥੇ ਦੇ ਜਿਹੜੇ ਲੋਕੀ ਭਾਈਚਾਰੇ ਨੂੰ ਕਹੇ ਅਸੀਂ ਹਾਂ ਆਵਾਂਗੇ, ਉਹਨਾਂ ਦੀ ਸਪੋਰਟ ਹੈਗੀ ਹੈ ਪੂਰੀ।
ਹਾਂ, ਆਵਾਂਗੇ, ਕਿਉਂ ਨਹੀਂ, ਬਿਲਕੁਲ।
ਹਾਂ। ਨਹੀਂ, ਉੱਥੋਂ ਦਾ ਭਾਈਚਾਰਾ ਤਾਂ ਵੈਸੇ ਹੀ ਬਹੁਤ ਸਪੋਰਟ ਕਰ ਰਿਹਾ, ਕਿਉਂਕਿ ਦੇਖੋ ਨਾ ਕਿ ਹਾਂ,
ਨਾ ਮੁਸ਼ਕਿਲ, ਇਹ ਦਹਿਸ਼ਤਗਰਦ ਤਾਂ ਬਾਹਰੋਂ ਆ ਜਾਂਦੇ ਨੇ, ਇਹਨਾਂ ਦਾ ਕੋਈ ਹੱਲ ਥੋੜ੍ਹਾ ਹੋਏਗਾ।
ਕਿਉਂਕਿ ਬਾਹਰੋਂ ਹੀ ਆਉਂਦੇ ਆ ਜੀ, ਬਾਹਰੋਂ ਆ ਸਕਦੇ ਉਹ, ਕਸ਼ਮੀਰ 'ਚ ਉਹ ਕਿਤੇ ਵੀ ਪਹੁੰਚ ਸਕਦੇ ਆ।
ਹਾਂ, ਉਹ ਉਹਨਾਂ ਨੂੰ
ਹੁਣ ਤੁਸੀਂ ਦੇਖੋ ਨਾ ਕਿ ਡਿਵੈਲਪਮੈਂਟ ਕਿੰਨੀ ਹੋਈ ਉੱਥੇ ਪਿਛਲੇ
ਹੁਣ ਇਦਾਂ ਦੇ ਇੰਸੀਡੈਂਟ ਤਾਂ ਜਲੰਧਰ 'ਚ ਵੀ ਹੋ ਚੁੱਕੇ ਨੇ।
ਬਿਲਕੁਲ ਬਿਲਕੁਲ,
ਪਿਛਲੇ ਕੁਝ ਸਾਲਾਂ ਦੇ ਵਿੱਚ, ਉਧਰਲੇ ਪਾਸੇ ਬਹੁਤ ਜ਼ਿਆਦਾ ਤਰੱਕੀ ਕੀਤੀ ਗਈ ਆ।
ਬਹੁਤ ਡਿਵੈਲਪਮੈਂਟ, ਜਿੰਨੇ ਹੋਟਲਸ ਵਗੈਰਾ ਹੋ ਗਏ, ਟੂਰਿਸਟ ਵਗੈਰਾ ਜਿੰਨੇ ਮਤਲਬ ਇੰਨੇ ਬਣ ਚੁੱਕੇ, ਟੂਰਿਜ਼ਮ ਸੈਂਟਰ ਬਣ ਚੁੱਕੇ ਆ।
ਹਾਂ ਹਾਂ ਹੂੰ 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 ਬਹੁਤ ਦੁੱਖ ਦੀ ਗੱਲ ਆ ਜੀ, ਜਿਨ੍ਹਾਂ ਦੇ ਪਰਿਵਾਰ ਗਏ ਨੇ, ਸਾਨੂੰ ਉਹਨਾਂ ਨਾਲ
ਸੱਚੀ ਗੱਲ ਆ।
ਬਹੁਤ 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 ਦੁੱਖ ਹੈ।
ਬਹੁਤ ਬਹੁਤ ਮਤਲਬ ਕਿ ਦੁੱਖ ਹੈ, ਅਸੀਂ ਉਸ ਦੁੱਖ ਦੇ ਵਿੱਚ ਸ਼ਾਮਲ ਆ ਤੇ ਅਰਦਾਸ ਕਰਦੇ ਹਾਂ ਗੁਰੂ ਨਾਨਕ ਪਾਤਸ਼ਾਹ ਦੇ ਉੱਪਰ ਕਿ ਇਹ ਸਾਡੇ ਦੇਸ਼ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਤੇ ਸਾਡੇ ਦੇਸ਼ ਦੇ ਦਿਲ ਕਸ਼ਮੀਰ ਨੂੰ ਚੜ੍ਹਦੀ ਕਲਾ ਵਿੱਚ ਰੱਖੇ।
ਸਤਿ ਸ਼੍ਰੀ ਅਕਾਲ।